ਹਾਂਜੀ, ਹੈ ਕੋਈ ਮੇਰਾ ਵੀਰ ਆਨਲਾਈਨ? ਕਿੱਥੋਂ ਕਿੱਥੋਂ ਜੁੜਿਆ ਭਰਾ? ਪਹਿਲੀ ਵਾਰ ਲਾਈਵ ਕੀਤਾ ਆਪਾਂ ਨੇ, ਲਾਈਵ ਕਰਕੇ ਦੇਖਿਆ YouTube ਤੇ ਕਿਸ ਤਰ੍ਹਾਂ ਹੁੰਦਾ ਵਾ। ਜੇ ਕੋਈ ਮੇਰਾ ਵੀਰ ਦੇਖਦਾ, ਦੱਸਿਓ ਵੀ ਕਿੱਥੋਂ ਕਿੱਥੋਂ ਜੁੜੇ ਹੋ, ਕਿਉਂਕਿ YouTube ਦਾ ਹਿਸਾਬ ਕਿਤਾਬ ਜਿਹਾ ਘੱਟ ਹੀ ਆਪਾਂ ਨੂੰ ਹਜੇ। ਹਜੇ ਸ਼ਾਇਦ ਕੋਈ ਲਾਈਵ ਦੇ ਵਿੱਚ ਆਇਆ ਤਾਂ ਨਹੀਂ ਹੈਗਾ। ਕੀ ਵੇਖਦੇ ਹਾਂ ਜੇ ਕੋਈ ਲਾਈਵ ਦੇ ਵਿੱਚ ਆਉਂਦਾ ਹੈਗਾ ਵੀਰ, ਕਿਉਂਕਿ ਇਹਦਾ ਹਿਸਾਬ ਕਿਤਾਬ ਜਿਹਾ ਹੈ ਨਹੀਂ ਹੈ YouTube ਦਾ ਯਾਰ, ਕਿੱਥੋਂ ਲਾਈਵ ਹੁੰਦਾ, ਕਿੱਦਾਂ ਪੋਸਟ ਹੁੰਦਾ ਇਹ ਲਾਈਵ ਤੇ ਕਿੱਥੇ ਸ਼ੋਅ ਹੋਣਗੇ ਜਿਹੜੇ ਆਪਾਂ ਨੂੰ ਦੇਖ ਰਹੇ ਆ। ਨਹੀਂ, ਹਜੇ ਨਹੀਂ ਕੋਈ ਦੇਖ ਰਿਹਾ ਆਪਾਂ ਨੂੰ ਯਾਰ। ਚੱਲ ਦੇਖਦੇ ਹਾਂ ਕੱਟ ਕੇ ਕਿੱਦਾਂ ਪੋਸਟ ਹੁੰਦਾ ਹੈ। ਠੀਕ ਆ, ਓਕੇ ਬਾਈ, ਧੰਨਵਾਦ ਸਾਰਿਆਂ ਦਾ। ਇਹ ਕੱਟੋ ਜਾਓ ਇੱਥੋਂ। ਓਕੇ।